ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Welcome to recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ। ਅੱਜ ਜੋ ਅਸੀਂ ਖੜੇ ਹਾਂ, ਗੁਰਦੁਆਰਾ ਹਾਦਾ ਨਾਰਾ ਸਾਹਿਬ ਦੇ ਕੋਲ ਖੜੇ ਹਾਂ ਔਰ ਅੱਜ ਇੱਥੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਅੱਜ ਇੱਕ ਇਹ ਸਗਾ- ਅਹ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਇਹ ਚੇਤਾਵਨੀ ਪੱਤਰ ਦੇ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਔਰ ਉਹਦੇ ਵਿੱਚ ਕੁਝ ਇੱਕ ਜਿਹੜੇ ਮੁਸਲਿਮ ਆਗੂ ਨੇ, ਜਿਹੜੇ ਹੁਣ ਤੱਕ ਕੈਦ ਦੇ ਵਿੱਚ ਨੇ, ਉਹਨਾਂ ਦੇ ਉਹਨਾਂ ਨੂੰ ਛੁਡਾਉਣ ਵਾਸਤੇ ਵੀ ਇੱਕ ਉਪਰਾਲਾ ਇਹ ਕੀਤਾ ਜਾ ਰਿਹਾ ਹੈ। ਆਪਾਂ ਗੱਲ ਕਰਦੇ ਆ ਇਸ ਜੋ ਅਹ, ਮੁਹਿੰਮ ਹੈ, ਇਹਦਾ ਇੱਕ ਹਿੱਸਾ ਰਹੇ ਔਰ ਹਿੱਸਾ ਹੁਣ ਵੀ ਹਨ ਜਨਾਬ ਐਡਵੋਕੇਟ ਜਮੀਲ ਜੌੜਾ ਸਾਹਿਬ ਦੇ ਨਾਲ, ਇਹਨਾਂ ਤੋਂ ਪੁੱਛ ਰਹੇ ਇਸ ਪ੍ਰੋਗਰਾਮ ਦੇ ਬਾਰੇ। ਜਮੀਲ ਸਾਹਿਬ, ਕੀ ਅੱਜ ਹੈ ਕਿ ਕੀ ਅਹ, ਤੁਸੀਂ ਅੱਜ ਰੱਖਿਆ ਪ੍ਰੋਗਰਾਮ ਰੱਖਿਆ ਹੈ, ਕੀ ਇਹ?
ਮਾਹੂ ਸਾਹਿਬ, ਭਰ ਦੇ ਵਿੱਚ ਜਿੰਨੀਆਂ ਵੀ ਤਹਿਸੀਲਾਂ ਨੇ, ਸਬ ਤਹਿਸੀਲਾਂ, ਸਾਰੇ ਐਸਡੀਐਮ ਜੀ ਨੂੰ ਤਾਂ ਇੱਕ ਮੰਗ ਪੱਤਰ, ਚੇਤਾਵਨੀ ਪੱਤਰ ਦਿੱਤਾ ਜਾ ਰਿਹਾ ਹੈ। ਜੋ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਮਤਲਬ ਉਹ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ, ਉਹਦੇ ਵਾਸਤੇ ਇੱਕ ਬੇਅਦਬੀਆਂ ਦੇ ਇਨਸਾਫ ਵਾਸਤੇ ਤੇ ਜੋ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਤਾਂ ਉਹਨਾਂ ਦੇ ਖਿਲਾਫ ਕੋਈ ਸਖਤ ਕਾਨੂੰਨ ਬਣਾਇਆ ਜਾਵੇ, ਤਾਂ ਕਿ ਅੱਗੇ ਨੂੰ ਕੋਈ ਇਹੀ ਜੁਰਅਤ ਨਾ ਕਰੇ ਕਿ ਕੋਈ ਮਤਲਬ ਬੇਅਦਬੀ ਕੀਤੀ ਜਾਵੇ ਕਿਸੇ ਵੀ ਮਤਲਬ ਧਾਰਮਿਕ ਗ੍ਰੰਥ ਦੀ। ਉਹਦੇ 'ਚ ਇੱਕ ਮੁਸਲਿਮ ਸਮਾਜ ਇਹ ਜੋੜਿਆ ਗਿਆ ਹੈ ਤਾਂ ਕਿ ਜੋ ਮੁਸਲਿਮ ਨੌਜਵਾਨ ਜੇਲ੍ਹਾਂ 'ਚ ਬੰਦ ਨੇ ਨਜਾਇਜ਼ ਬੇਕਸੂਰ, ਤਾਂ ਉਹਨਾਂ ਦੀ ਰਿਹਾਈ ਵਾਸਤੇ ਵੀ ਇੱਕ ਮਤਲਬ ਹਾਦਾ ਨਾਰਾ ਸਿੱਖ ਕੌਮ ਨੇ ਮਾਰਿਆ ਹੈ। ਤਾਂ ਦੇਖੋ, ਸਿੱਖ ਮੁਸਲਿਮ ਸਾਂਝਾਂ ਨੇ, ਇਹ ਬਣੀ ਤੋਂ ਬਣੀਆਂ ਹੋਈਆਂ ਨੇ। ਤਾਂ ਇਹਨਾਂ ਨੇ ਦੇਖੋ, ਮੁਸਲਿਮ ਭਾਈਚਾਰਾ ਹਮੇਸ਼ਾ ਸਿੱਖਾਂ ਦੇ ਨਾਲ ਰਿਹਾ ਹੈ ਔਰ ਸਿੱਖ ਹਮੇਸ਼ਾ ਮੁਸਲਮਾਨਾਂ ਦੇ ਨਾਲ। ਤਾਂ ਇਹਨਾਂ ਨੇ ਇੱਕ ਇਹ ਉਪਰਾਲਾ ਕੀਤਾ ਕਿ ਸਾਰੇ ਪੰਜਾਬ ਦੇ ਜਿਹੜੇ ਐਸਡੀਐਮ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਿਹਾ ਹੈ, ਚੇਤਾਵਨੀ ਪੱਤਰ। ਤੇ ਜੇ ਵੀ ਮਤਲਬ ਇਹ ਤੇ ਕੋਈ ਗੌਰ ਨਹੀਂ ਕਰਦੀਆਂ ਸਰਕਾਰਾਂ, ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ, ਤਾਂ ਫਿਰ ਕੋਈ ਵੱਡਾ ਐਕਸ਼ਨ ਲਿਆ ਜਾਊਗਾ, ਕੋਈ ਵੱਡਾ ਮਤਲਬ ਸੰਘਰਸ਼ ਵਿੱਢਿਆ ਜਾਊਗਾ। ਸਾਰੇ ਪੰਜਾਬ ਦੇ ਮਤਲਬ ਫੋਰ ਪੁਲਿਸ ਨੂੰ ਨਾਲ ਲੈ ਕੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਫਿਰ ਇੱਕ ਵੱਡਾ ਜਨ ਅੰਦੋਲਨ ਸ਼ੁਰੂ ਕੀਤਾ ਜਾਊਗਾ।
ਮੈਂ ਇੱਕ ਵਾਰ ਕੈਮਰਾ ਬੰਦ ਕਰ, ਇੱਕ ਵਾਰ ਕੈਮਰਾ ਤੁਸੀਂ ਦਿਖਾ ਦਿਓ। ਸਾਰੇ ਸਾਡੇ ਔਰ ਨਾਲ ਸਾਡੇ ਖਾਲਸਾ ਜੀ ਦਾ ਖਾਲਸਾ ਜੀ ਦੀ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਨਾਮ ਅਮਨਦੀਪ ਸਿੰਘ ਖਾਲਸਾ, ਪ੍ਰੈਜ਼ੀਡੈਂਟ ਤੇ ਯੂਨਾਈਟਿਡ ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੌਮੀ ਇਨਸਾਫ ਮੋਰਚਾ ਜੋ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਇਨਸਾਫ ਦੇਣ ਵਾਸਤੇ ਅਤੇ ਹੋਰ ਪੰਥਕ ਮੁੱਦਿਆਂ ਨੂੰ ਲੈ ਕੇ ਲਗਾਤਾਰ ਬੀਤੇ ਦੋ ਢਾਈ ਸਾਲਾਂ ਤੋਂ ਚੰਡੀਗੜ੍ਹ ਮੋਹਾਲੀ ਦੀ ਹੱਦ ਦੇ ਉੱਤੇ ਚੱਲ ਰਿਹਾ ਹੈ, ਉਸ ਵੱਲੋਂ ਜੋ ਅੱਜ ਪ੍ਰੋਗਰਾਮ ਲਿਖੇ ਗਏ ਨੇ, ਪੰਜਾਬ ਦੇ ਸਮੁੱਚੇ ਐਸਡੀਐਮ ਤੋਂ ਇਹ ਮੰਗ ਪੱਤਰ ਦਿੱਤੇ ਜਾਣਗੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ, ਕਿਉਂਕਿ ਸਰਕਾਰ ਸਾਨੂੰ ਬਿਲਕੁਲ ਨਹੀਂ ਸੁਣ ਰਹੀ।
ਢਾਈ ਸਾਲ ਹੋ ਗਏ ਨੇ, ਸਰਕਾਰ ਵੱਲੋਂ ਕੋਈ ਹਾਂ ਪੱਕੀ ਨਾਰਾ ਨਹੀਂ ਮਾਰਿਆ ਜਾ ਰਿਹਾ। ਇਹ ਜੇ ਭਗਵੰਤ ਮਾਨ ਸਰਕਾਰ ਹੈ, ਇੱਥੋਂ ਤੱਕ ਕਿ ਮੈਨੂੰ ਇਹ ਗੱਲ ਬੜੀ ਸ਼ਰਮਨਾਕ ਤੌਰ ਤੇ ਕਹਿਣੀ ਪਈ ਹੈ, ਭਗਵੰਤ ਮਾਨ ਅਜੇ ਤੱਕ ਜੋ ਭਗਵੰਤ ਮਾਨ ਸਰਕਾਰ ਵਤੀਰਾ ਅਪਣਾ ਰਹੀ ਹੈ, ਉਹ ਬਿਲਕੁਲ ਨਾ ਪੱਕੀ ਵਤੀਰਾ ਹੈ, ਕਿਉਂਕਿ ਆ ਹੁਣ ਆਪ ਸਭ ਨੇ ਜਾਣਿਆ ਵੀ ਪਿਛਲੇ ਕੁਝ ਦਿਨ ਹੀ ਹੋਏ ਆ, ਫਗਵਾੜਾ ਸਾਹਿਬ ਤੋਂ ਜੋ ਆਖਰੀ ਕੇਸ ਸੀ, ਉਹਦੇ ਵਿੱਚ ਬਰੀ ਹੋ ਗਏ। ਕਿੰਨੇ ਕਿੰਨੇ ਸਾਲਾਂ ਤੋਂ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਬਿਲਕੁਲ ਹੀ ਛੱਡਿਆ ਜਾ ਰਿਹਾ। ਸਰਸੇ ਵਾਲਾ ਤੀਜੇ ਦਿਨ ਪਰੋਲ ਤੇ ਬਾਹਰ ਆ ਜਾਂਦਾ ਹੈ। ਕਿਉਂ ਭਾਈ, ਇਹ ਇਸ ਤੋਂ ਕਿਉਂ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ ਸਿੱਖਾਂ ਨਾਲ, ਖਾਸ ਕਰਕੇ ਮੁਸਲਮਾਨ ਵੀਰਾਂ ਨਾਲ? ਮੈਂ ਧੰਨਵਾਦੀ ਹਾਂ ਮੁਸਲਮਾਨ ਵੀਰਾਂ ਦਾ, ਡਾਕਟਰ ਜਮੀਲ ਜੀ ਦਾ, ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚੇ ਨੂੰ ਮੁਸਲਮਾਨ ਭਾਈਚਾਰੇ ਵੱਲੋਂ ਵੀ ਹਾਂ ਪੱਕੀ ਹਮਾਇਤ ਦਿੱਤੀ ਹੈ ਤੇ ਅਸੀਂ ਇਹ ਇਨਸਾਫ ਵੀ ਦਿਵਾਉਂਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਸਿੱਖ ਕੌਮ ਮੁਸਲਮਾਨ ਭਾਈਚਾਰੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੀ ਹੈ। ਤੇ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾਵਾਂਗੇ, ਨੋ ਪ੍ਰੋਬਲਮ ਲਿਖ ਕੇ ਤੇ ਇਹ ਐਲਾਨ ਕਰਦੇ ਹਾਂ ਕਿ ਅਜੇ ਵੀ ਨਹੀਂ ਸਾਡੀਆਂ ਗੱਲਾਂ ਸੁਣੀਆਂ, ਫਿਰ ਕੌਮੀ ਇਨਸਾਫ ਮੋਰਚੇ ਵੱਲੋਂ ਸਮੁੱਚੇ ਪੰਥ ਦਾ, ਸਮੁੱਚੀ ਜਥੇਬੰਦੀਆਂ ਦਾ, ਸਮੁੱਚੇ ਕੌਮਾਂ ਦਾ ਸਾਥ ਲੈ ਕੇ ਇੱਕ ਵੱਡੀ ਮੁਹਿੰਮ ਉਲੀਕੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਔਰ ਖਾਲਸਾ ਜੀ ਤੁਹਾਡਾ ਵੀ। ਆਪਾਂ ਜਿਵੇਂ ਦੇਖਿਆ ਕਿ ਬੜੇ ਜੋਸ਼ ਦੇ ਨਾਲ ਇਹ ਇੱਕ ਗੱਲ ਕਹੀ ਜਾ ਰਹੀ ਹੈ ਕਿ ਅਜੇ ਚੇਤਾਵਨੀ ਜਿਹੜਾ ਹੈਗਾ ਮੰਗ ਪੱਤਰ ਦੇ ਰਹੇ ਨੇ ਐਸਡੀਐਮ ਨੂੰ ਸਾਰੀਆਂ ਤਹਿਸੀਲਾਂ ਦੇ ਵਿੱਚ, ਔਰ ਜੇਕਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਇਹ ਇੱਕ ਵੱਡਾ ਸੰਘਰਸ਼ ਵਿੱਚ ਦੀ ਵੀ ਗੱਲ ਕਹੀ ਜਾ ਰਹੀ ਹੈ। ਕੌਮੀ ਸੰਘਰਸ਼ ਮੋਰਚੇ ਵੱਲੋਂ ਇਹ ਜੋ ਹੈ ਅੱਜ ਐਸਡੀਐਮ ਮਲੇਰਕੋਟਲਾ ਨੂੰ ਦਿੱਤਾ ਜਾਵੇਗਾ ਔਰ ਉਸੇ ਕੜੀ ਦੇ ਅਧੀਨ ਜਿਹੜਾ ਹੈ ਇਹ ਇੱਕ ਆਪਾਂ ਗੱਲ ਕਰੀਏ ਇੱਕ ਰੈਲੀ ਦੇ ਰੂਪ ਦੇ ਵਿੱਚ ਆਪਣੇ ਐਸਡੀਐਮ ਦੇ ਜਾਣਗੇ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ ਔਰ ਐਸੀ ਵੀਡੀਓ ਦੇਖਣ ਦੇ ਵਾਸਤੇ Recent Times ਨੂੰ ਸਬਸਕ੍ਰਾਈਬ ਕਰੋ। Thank you, thank you.